ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਮਾਰਕੀਟ ਕਮੇਟੀ ਬਰੀਵਾਲਾ ਪੁਲ ਬਣਾਉਣ ਵਾਲੇ ਠੇਕੇਦਾਰ ਅਤੇ ਐਕਸੀਅਨ PWD ਦੀ ਲਾਪਰਵਾਹੀ ਕਾਰਨ ਅੱਧੀ ਦਰਜਨ ਪਿੰਡਾਂ ਦੇ ਬੱਚਿਆਂ ਦਾ ਸਕੂਲਾਂ ਨਾਲੋਂ ਟੁੱਟਿਆ ਸੰਪਰਕ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਵੜਿੰਗ ਤੋਂ ਪਿੰਡ ਖੋਖਰ ਨੂੰ ਜਾਣ ਵਾਲੀ ਲਿੰਕ ਸੜਕ ਨੂੰ ਕ੍ਰਾਸ ਕਰਨ ਵਾਲੀ ਡਰੇਨ ਦਾ ਪੁਲ ਨਾ ਬਨਾਉਣ ਕਰਕੇ ਅੱਧੀ ਦਰਜਨ ਪਿੰਡਾਂ ਦੇ ਬੱਚਿਆਂ ਨੂੰ ਸਕੂਲਾਂ ਨਾਲੋਂ ਟੁੱਟਿਆ ਸੰਪਰਕ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਭਾਰੀ ਮੁਸ਼ਕਲਾਂ ਦੀ ਖਬਰ ਮਿਲੀ ਹੈ। ਇਸ ਸੰਬੰਧੀ ਪਿੰਡ ਵਾਸੀਆਂ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਲਗਭਗ ਲੰਮੇ ਸਮੇਂ ਤੋਂ ਠੇਕੇਦਾਰ ਅਤੇ ਸੰਬੰਧਿਤ ਮਹਿਕਮੇ ਵੱਲੋਂ ਪਿੰਡ ਵੜਿੰਗ ਤੋਂ ਖੋਖਰ ਨੂੰ ਜਾਣ ਵਾਲੀ ਲਿੰਕ ਸੜਕ ਨੂੰ ਕ੍ਰਾਸ ਕਰਨ ਵਾਲੇ ਸੇਮ ਨਾਲੇ ਦੇ ਪੁਲ ਦਾ ਨਿਰਮਾਣ ਕੀਤਾ ਜਾ ਰਿਹਾ ਸੀ, ਪਰ ਇਸ ਪੁਲ ਨੂੰ ਅੱਧ ਵਿਚਕਾਰ ਹੀ ਰੋਕਿਆ ਗਿਆ ਹੈ, ਜਿਸ ਕਾਰਨ ਉੱਪਰ ਦੱਸੇ ਅਨੁਸਾਰ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਸੰਬੰਧੀ PWD ਮਹਿਕਮੇ ਦੇ ਐਕਸੀਅਨ ਗੁਪਤਾ ਸ਼੍ਰੀ ਮੁਕਤਸਰ ਸਾਹਿਬ ਦੇ ਇਹ ਮਸਲਾ ਧਿਆਨ ਵਿੱਚ ਲਿਆਂਦਾ ਤਾਂ ਉਹਨਾਂ ਕਿਹਾ ਕਿ ਮਹਿਕਮੇ ਕੋਲ ਫੰਡ ਨਾ ਹੋਣ ਕਰਕੇ ਇਹ ਪੁਲ ਅਧੂਰਾ ਹੈ। ਜਦ ਵੀ ਸਰਕਾਰ ਵੱਲੋਂ ਫੰਡ ਜਾਰੀ ਹੋਇਆ ਤਾਂ ਇਸ ਨੂੰ ਮੁਕੰਮਲ ਕੀਤਾ ਜਾਵੇਗਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਅਸੀਂ ਇਸ ਸਮੇਂ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਅਤੇ ਮਾਰਕੀਟ ਕਮੇਟੀ ਮੰਡੀ ਬਰੀਵਾਲਾ ਦੇ ਅਧੀਨ ਜਿਹੜਾ ਕਿ ਪੁਲ ਦਾ ਨਿਰਮਾਣ ਚੱਲ ਰਿਹਾ ਸੀ, ਜਿਨ੍ਹਾਂ ਕਾਰਨਾਂ ਕਰਕੇ ਉਹ ਅੱਜ ਤੱਕ ਅਧੂਰਾ ਹੈ। 6-7 ਪਿੰਡਾਂ ਦੇ ਜਿਹੜੇ ਬੱਚੇ ਆ, ਉਹ ਸਕੂਲਾਂ ਨਾਲੋਂ ਟੁੱਟ ਚੁੱਕੇ ਆ। ਜਿਹੜੇ ਨੇੜੇ ਨੇੜੇ ਦੇ ਘਰ ਆ, ਉਹਨਾਂ ਨੂੰ ਪੂਰੀ ਤਰ੍ਹਾਂ ਜਾ ਕੇ ਸਕੂਲ ਤੱਕ ਬੱਚੇ ਲੈ ਕੇ ਜਾਣੇ ਪੈਂਦੇ ਆ। ਹੁਣ ਸਾਰੀ ਜਾਣਕਾਰੀ ਪਿੰਡ ਵਾਸੀ ਅਤੇ ਸੰਬੰਧਿਤ ਠੇਕੇਦਾਰ ਦੀ ਜ਼ੁਬਾਨੀ ਜਾਣਨ ਤੋਂ ਬਾਅਦ ਜਿਹੜੇ ਉੱਚ ਅਧਿਕਾਰੀ ਆ, ਆਪਾਂ ਉਹਨਾਂ ਨਾਲ ਸੰਪਰਕ ਜੋੜਾਂਗੇ ਵੀ ਇਹ ਕਿੱਥੇ ਕਿੱਥੇ ਤੇ ਕਿੰਨੇ ਦਿਨਾਂ ਤੱਕ ਸਮੱਸਿਆ ਦਾ ਹੱਲ ਹੋਊਗਾ। ਮੈਂ ਜਿਹੜੇ ਇੱਥੇ ਪੀੜਤ ਹੈਗੇ ਆ, ਉਹਨਾਂ ਨਾਲ ਹੁਣ ਗੱਲ ਕਰਕੇ ਤੁਹਾਡੇ ਸਾਹਮਣੇ ਲਿਆਉਣਾ ਵੀ ਇੱਥੇ ਸਮੱਸਿਆ ਕਿੱਥੇ ਹੈਗੀ ਆ। ਬਾਈ ਜੀ, ਨਾਮ ਕੀ ਆ?
ਮੇਰਾ ਨਾਮ ਹੈ ਸਰਜਿੰਦਰ ਸਿੰਘ।
ਸਰਜਿੰਦਰ ਸਿੰਘ ਜੀ, ਆ ਕਦੋਂ ਤੋਂ ਸ਼ੁਰੂ ਹੋਇਆ ਪੁਲ?
ਇਹਨੂੰ 2 ਮਹੀਨੇ ਹੋ ਗਏ ਜੀ ਕਰੀਬ।
ਤੇ ਫਿਰ ਹੁਣ ਤੱਕ ਸਿਰੇ ਕਿਉਂ ਨਹੀਂ ਚੜਿਆ, ਇਹਦੇ ਬਾਰੇ ਕੀ ਗੱਲ?
ਪਤਾ ਨਹੀਂ, ਹੁਣ ਤਾਂ 20 ਦਿਨ ਹੋ ਗਏ ਕੰਮ ਹੀ ਬੰਦ ਪਿਆ ਜੀ।
ਜੀ।
ਜਾਣੀ ਇਹ ਲੱਗੇ ਸੀ ਬਣਾਉਣ ਤੇ ਹੁਣ 20 ਦਿਨ ਹੋ ਗਏ ਇਹ ਰੁਕਿਆ ਪਿਆ ਕੰਮ। ਐਕਸੀਅਨ ਸਾਹਿਬ ਨੂੰ ਵੀ ਅਸੀਂ ਗਏ ਸੀ, ਮਿਲੇ ਸੀ ਅੱਜ, ਉਹ ਕਹਿੰਦੇ ਵੀ ਫੰਡ ਨਹੀਂ ਆ ਰਹੇ ਇਹਦੇ।
ਅੱਛਾ।
ਪਿੱਛੋਂ ਸਰਕਾਰ ਨੇ ਕੋਈ ਇਹਦਾ ਆ ਨਹੀਂ ਰਿਹਾ ਕੁਛ ਅਜੇ, ਜਦੋਂ ਆ ਗਿਆ ਤੇ ਉਦੋਂ ਹੀ ਅੱਗੇ ਬਣਾ ਦਿਆਂਗੇ।
ਅੱਛਾ ਅੱਛਾ ਅੱਛਾ। ਤੇ ਫਿਰ ਕੋਈ ਭਰੋਸਾ ਜਾਨੀ ਲਾਲੀਪੌਪ ਆ ਵੀ ਜਦੋਂ ਆ ਗਿਆ ਬਣਾ ਦਿਆਂਗੇ?
ਹਾਂਜੀ, ਉਹਨਾਂ ਨੇ ਕਿਹਾ ਸਾਨੂੰ ਵੀ ਐਪਲੀਕੇਸ਼ਨ ਦਿਓ, ਅਸੀਂ ਅੱਗੇ ਲੈ ਕੇ ਜਾਵਾਂਗੇ, ਫਿਰ ਉਹਦਾ ਅਸੀਂ ਕਰਾਂਗੇ ਜਿਵੇਂ ਵੀ ਸਾਨੂੰ ਹੋਇਆ।
ਜੇਕਰ 6 ਪਿੰਡਾਂ ਦੇ ਵੇਖਿਆ ਜਾਵੇ ਤਾਂ ਬੱਚੇ ਜਿਹੜੇ ਆ ਇਸ ਟਾਈਮ ਵਿੱਦਿਆ ਐਜੂਕੇਸ਼ਨ ਤੋਂ ਵਾਂਝੇ ਰਹਿ ਰਹੇ ਆ, ਇਹਦਾ ਜ਼ਿੰਮੇਵਾਰ ਕੌਣ ਆ? ਧੰਨਵਾਦ ਜੀ। ਬਾਈ ਜੀ, ਤੁਹਾਡਾ ਕੀ ਨਾਮ ਹੈ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ ਜੀ, ਤੁਹਾਡਾ ਘਰ ਬਿਲਕੁਲ ਨਾਲ ਆ, ਕੀ ਸਮੱਸਿਆ ਜੀ?
ਸਮੱਸਿਆ ਬਹੁਤ ਜ਼ਿਆਦਾ ਹੈ ਜੀ ਇਹਦੀ। ਬੱਚਿਆਂ ਦਾ ਵੀ ਔਖਾ ਜੀ, ਜਿਹੜੇ ਸਕੂਲ ਜਾਣੇ ਉਹ ਵੀ ਔਖਾ ਹੈ ਤੇ ਖੇਡਦੇ ਖੇਡਦੇ ਵਿੱਚ ਵੀ ਡਿੱਗ ਸਕਦੇ ਆ, ਕਿਸੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਜੀ।
ਡਿੱਗ ਜਾਂਦੇ ਜੀ।
ਤਾਂ ਕਰਕੇ ਆਣੇ ਜੀ ਕੋਈ ਹੱਲ ਕੀਤਾ ਜਾਵੇ ਜੀ।
ਅੱਜ ਫਿਰ ਤੁਸੀਂ ਵੀ ਐਕਸੀਅਨ ਸਾਹਿਬ ਕੋਲ ਗਏ ਸੀ?
ਅਸੀਂ ਗਏ ਸੀਗੇ ਜੀ, ਬਸ ਉਹਨਾਂ ਨੇ ਵੀ ਕੋਈ ਜਵਾਬ ਨਹੀਂ ਦਿੱਤਾ ਜੀ। ਜੇ ਹੱਲ ਕਰਾਂਗੇ, ਜੇ ਪੈਸੇ ਆ ਗਏ ਤਾਂ ਤੁਹਾਡਾ ਹੱਲ ਹੋਊਗਾ ਜੀ।
ਜੇ ਇਸ ਤੋਂ ਅੱਗੇ ਕਿਤੇ ਥੋੜਾ ਜਿਹਾ ਐਮਪੀ ਐਮਐਲਏ ਕੋਲੇ ਜਾਣ ਦੀ ਕੋਸ਼ਿਸ਼ ਕਰਦੇ, ਇਹਨਾਂ ਦੇ ਸਰਕਾਰੀ ਫੰਡ ਹੁੰਦੇ ਆ, ਕੋਈ ਬਣਿਆ ਨਹੀਂ ਮਨ?
ਨਾ ਜੀ, ਇਹ ਤਾਂ ਕੋਈ ਮਨ ਨਹੀਂ ਬਣਿਆ ਜੀ।
ਅਸੀਂ ਮੈਸੇਜ ਲਾ ਦਈਏ ਫਿਰ ਇਹਨਾਂ ਨੂੰ ਵੀ ਜੇਕਰ ਹੈਗਾ ਤਾਂ ਫਿਰ ਆ ਕਰ ਦਿਓ।
ਲਾ ਹੀ ਦਿਓ ਜੀ ਫਿਰ ਤੁਸੀਂ।
ਸਾਨੂੰ ਤਾਂ ਪੁਲ ਬੰਦ।
ਬਾਈ ਜੀ, ਤੁਹਾਡਾ ਕੀ ਨਾਮ?
ਮੇਰਾ ਨਾਮ ਨਰੈਣ ਸਿੰਘ।
ਨਰੈਣ ਸਿੰਘ ਜੀ, ਯੰਗ ਬਲੱਡ ਹੋ ਤੁਸੀਂ, ਕਿੱਥੇ ਘਰ ਕਿੱਥੇ ਤੁਹਾਡਾ?
ਆ ਮੇਰਾ ਨਾਲ ਹੀ ਘਰ ਹੈ ਜੀ ਪੁਲ ਦੇ।
ਅੱਛਾ, ਤੁਹਾਡੇ ਇੱਧਰ ਖੇਤ ਤਾਂ ਹੈ ਹੀ ਆ।
ਹਾਂਜੀ, ਖੇਤ ਹੈਗੇ ਜੀ।
ਤੇ ਫਿਰ ਕੀ ਸਮੱਸਿਆ ਹੈ?
ਸਮੱਸਿਆ ਆਹ ਆ ਰਹੀ, ਪਹਿਲਾਂ ਇਹ ਕਣਕਾਂ ਵੱਢਣ ਤੋਂ ਪਹਿਲਾਂ ਦਾ ਕੰਮ ਚੱਲ ਰਿਹਾ ਜੀ, ਠੀਕ ਹੈ। ਕਣਕਾਂ ਵੀ ਅਸੀਂ ਬਹੁਤ ਔਖੇ ਹੋ ਕੇ ਵੱਢੀਆਂ ਇੱਥੋਂ, ਤੇ ਹੁਣ ਜਦੋਂ ਖੇਤ ਜਾਣਾ ਹੁੰਦਾ, ਖੇਤ ਵੀ ਸਾਨੂੰ ਵਲ ਕੇ ਜਾਣਾ ਪੈਂਦਾ, ਤੇ ਅਸੀਂ ਤਾਂ ਚਾਹੁੰਦੇ ਵੀ ਆਹ ਪੁਲ ਛੇਤੀ ਤੋਂ ਛੇਤੀ ਬਣੇ ਇੱਥੇ।
ਹੂੰ ਹੂੰ ਹੂੰ
ਤੇ ਹੁਣ ਜੇ ਪ੍ਰਸ਼ਾਸਨ ਕਹਿ ਰਿਹਾ ਵੀ ਸਾਡੇ ਕੋਲੇ ਫੰਡ ਹੈ ਨਹੀਂ, ਤਾਂ ਉਹਦੇ 'ਚ ਹੁਣ ਆਮ ਲੋਕਾਂ ਦਾ ਕਸੂਰ ਕੀ ਹੈ? ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਪੁੱਛਦੇ ਹਾਂ ਵੀ ਆਮ ਲੋਕਾਂ ਦਾ ਕਸੂਰ ਦੱਸੋ ਕੀ ਹੈ, ਵੀ ਤੁਸੀਂ ਸਰਕਾਰ ਨੂੰ ਕਹੋ ਵੀ ਸਾਨੂੰ ਫੰਡ ਦੇਵੇ, ਪੁਲ ਸਾਡਾ ਬਣੇ। ਅਸੀਂ ਹੁਣ ਦੱਸੋ ਕੀ ਕਰੀਏ?
ਓਕੇ।
ਹਾਂਜੀ।
ਸੋ ਇੱਥੇ ਸਿੱਧਾ ਦਰਦ ਝਲਕਦਾ ਹੈ ਕਿ ਲੋਕਾਂ ਦੇ ਸਿਰੋਂ ਜਿਹੜਾ ਟੈਕਸ ਇਕੱਠਾ ਕੀਤਾ ਗਿਆ, ਉਹ ਪੈਸਾ ਜਾ ਕਿੱਥੇ ਰਿਹਾ ਹੈ। ਸਕੂਲਾਂ ਦੇ ਵਿੱਚ ਵੇਖਿਆ ਜਾਵੇ ਤਾਂ ਖਾਲੀ ਕੰਧਾਂ ਦੇ ਉੱਤੇ ਜਿਹੜੇ ਪੋਸਟਰ ਪਾ ਪਾ ਕੇ ਵਾਹ ਵਾਹ ਬਣਾਈ ਜਾ ਰਹੀ ਆ, ਫਿਰ ਇਹ ਪੈਸਾ ਜਾ ਕਿੱਥੇ ਰਿਹਾ ਹੈ? ਮੈਂ ਕੋਸ਼ਿਸ਼ ਕਰਦਾ ਜਿੰਨੇ ਵੀ ਸੰਬੰਧਿਤ ਅਧਿਕਾਰੀ ਆ ਉਹਨਾਂ ਤੱਕ ਗੱਲ ਲੈ ਕੇ ਜਾਣ ਦਾ ਭਰੋਸਾ ਦੇਣਾ ਹੈ ਕਿ ਮੈਂ 6-7 ਪਿੰਡਾਂ ਦੇ, ਅੱਧੀ ਦਰਜਨ ਪਿੰਡਾਂ ਦੇ ਜਿਹੜੇ ਬੱਚੇ ਆ ਉਹ ਵਾਂਝੇ ਰਹਿ ਰਹੇ ਆ ਵਿਦਿਆ ਤੋਂ, ਇਧਰਲੇ ਪਾਸੇ ਲਾਂਘਾ ਨਹੀਂ ਲੰਘ ਰਿਹਾ 2 ਮਹੀਨਿਆਂ ਤੋਂ ਜਿਹੜੇ ਕਿਸਾਨ ਹੈਗੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਧਰਲੇ ਪਾਸੇ ਦੀ ਹੋ ਕੇ ਸਾਰਾ ਪਿੰਡ ਦਿਖਾਇਆ ਜਾਵੇ ਵੀ ਇਹ ਕਿੱਧਰ ਨੂੰ ਖੇਤਾਂ ਬੰਨਿਆਂ ਨੂੰ ਕਿਹੜੇ ਪਾਸੇ ਦੀ ਨਿਕਲ ਕੇ ਜਾਵੇ, ਜਦੋਂ ਕਿ ਇੱਕ ਬਿਲਕੁਲ ਰੁਪਈਆ ਤਿਆਰ ਹੋ ਚੁੱਕਿਆ ਹੈ। ਇੱਕ ਸਿਰਫ 25 ਪੈਸਿਆਂ ਦੇ ਕਾਰਨ ਜਿਹੜਾ ਇਹ ਅੱਜ 8-10 ਦਰਜਨ ਪਿੰਡਾਂ ਲਈ ਸਮੱਸਿਆ ਬਣੀ ਖੜੀ। ਮੁਕਤਸਰ ਜੀਟੀ ਰੋਡ ਤੋਂ ਲੈ ਕੇ ਜੈਤੋ ਤੱਕ ਜੋੜਨ ਵਾਲੀ ਲਿੰਕ ਸੜਕ, ਜਿਹੜੀ ਕਿ ਵਿੜੰਗਾਂ ਤੋਂ ਲੈ ਕੇ ਇੱਧਰ ਨੂੰ ਜਾਣ ਵਾਲੀ, ਖੋਖਰ ਤੋਂ ਅੱਗੇ ਜਾਣ ਵਾਲੀ ਜਿਹੜੀ ਲੰਮਾ ਰਸਤਾ ਹੈਗਾ, ਉਹ ਇੰਨੇ ਲੋਕ ਜਿਹੜੇ ਪ੍ਰਭਾਵਿਤ ਹੋ ਰਹੇ ਆ, ਆਖਰਕਾਰ ਇਹਦਾ ਕੌਣ ਜ਼ਿੰਮੇਵਾਰ ਆ? ਇੰਨੇ ਬੱਚਿਆਂ ਦੀ ਪੜ੍ਹਾਈ ਜਿਹੜੀ ਖੱਜਲ ਖਰਾਬ ਹੁੰਦੀ ਆ, ਇਹਦਾ ਕੌਣ ਜ਼ਿੰਮੇਵਾਰ ਆ? ਜਲਦੀ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਹੀ ਕਾਰਨ ਕਿ ਕਿੱਥੋਂ ਜਾ ਕੇ ਇਹਨੇ ਹੋਣਾ। ਮੇਰੇ ਖਿਆਲ ਦੇ ਵਿੱਚ ਇੱਥੇ ਠੇਕੇਦਾਰ ਸਾਹਿਬਾਨ ਵੀ ਪਹੁੰਚ ਚੁੱਕੇ, ਆਪਾਂ ਇਹਨਾਂ ਨਾਲ ਵੀ ਥੋੜ੍ਹਾ ਜਿਹਾ ਸੰਪਰਕ ਬਣਾਉਣੇ ਆ ਵੀ ਕਿੱਥੇ ਕਿੱਥੇ ਕੀ ਵਜ੍ਹਾ ਇਹਨਾਂ ਨੂੰ ਆ ਰਹੀ ਜਿਹੜੀ ਲੋਕਾਂ ਨੂੰ ਸਮੱਸਿਆ ਆ ਰਹੀ। ਸਰ, ਨਾਮ ਕੀ ਆਪਣਾ? ਦਵਿੰਦਰ ਜੀ, ਇਹ ਸਾਰਾ ਜਿਹੜਾ ਸਿਸਟਮ ਆ ਪਰੇਸ਼ਾਨੀ ਦਾ ਕਾਰਨ ਬਣਿਆ ਪਿਆ, ਉੱਤੋਂ ਕੰਮ ਤਾਂ ਥੋੜ੍ਹਾ ਹੀ ਦੇਖਿਆ ਜਾਵੇ ਤਾਂ 25% ਰਹਿ ਗਿਆ ਹੈ। ਇਹ ਕਿੱਥੇ ਕਿੱਥੇ ਵਜ੍ਹਾ ਕੀ ਕੀ ਆ ਸਮੱਸਿਆ ਜਿਹੜੀ?
ਇਹ ਸਰ ਇਹਦਾ ਇਕੱਲਾ ਸਿਰਫ ਸਲੈਬ ਦਾ ਕੰਮ ਰਹਿ ਗਿਆ ਜੀ। ਸਲੈਬ ਜਦੋਂ ਫੰਡ ਵਗੈਰਾ ਆ ਜਾਊਗਾ ਜੀ ਤੇ ਉਦੋਂ ਸਲੈਬ ਪਾ ਦਿੱਤੀ।
ਨਹੀਂ, ਤੁਹਾਨੂੰ ਮਤਲਬ ਕਿਸ ਅਧਿਕਾਰੀ ਨੇ ਕਿਹਾ ਵੀ ਫੰਡ ਆਊਗਾ ਤਾਂ ਉਸ ਤੋਂ ਬਾਅਦ 'ਚ?
ਹਾਂਜੀ, ਉਹਨਾਂ ਨੇ ਕਿਹਾ ਵੀ ਜਦੋਂ ਫੰਡ ਆ ਗਿਆ, ਉਸ ਤੋਂ ਬਾਅਦ ਆਪਾਂ ਸਲੈਬ ਪਾ
ਇਹ ਤਾਂ ਤੁਸੀਂ ਵੀ ਮੰਨਦੇ ਹੋ ਵੀ ਇੰਨੇ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਜੀ, ਕਿਉਂਕਿ 2-2.5 ਮਹੀਨਿਆਂ ਤੋਂ ਇੱਥੇ ਵਿਚਰ ਰਹੇ ਤੁਸੀਂ।
ਹਾਂਜੀ, ਹਾਂਜੀ, ਸਮੱਸਿਆ ਆ ਰਹੀ ਹੈ।
ਸਕੂਲੀ ਬੱਸਾਂ ਵੀ ਨਹੀਂ ਜਾ ਰਹੀਆਂ ਇੱਧਰ ਉੱਧਰ, ਸੰਪਰਕ ਟੁੱਟ ਚੁੱਕਿਆ ਸਕੂਲਾਂ ਨਾਲ।
ਹਾਂਜੀ, ਇਹ ਜਲਦੀ ਨਿਬੇੜ ਦਿੱਤਾ ਜਾਊਗਾ ਵੀ ਜਦੋਂ ਫੰਡ, ਮਹਿਕਮਾ ਕਹਿ ਰਿਹਾ ਵੀ ਫੰਡ ਆਊਗਾ, ਉਸ ਤੋਂ ਬਾਅਦ ਆਪਾਂ ਸਲੈਬ ਪਾ ਕੇ ਕੰਮ ਨਿਬੇੜ ਦਿੱਤਾ ਜਾਊਗਾ।
ਧੰਨਵਾਦ ਜੀ। ਸੋ ਠੇਕੇਦਾਰ ਸਾਹਿਬ ਦੀ ਦਰਿਆ ਦਿਲੀ ਦਾ ਧੰਨਵਾਦ ਆ ਵੀ ਇਹ ਕਹਿ ਰਹੇ ਵੀ ਜਦੋਂ ਵੀ ਆ ਗਿਆ ਫੰਡ ਉਦੋਂ ਹੀ ਕਰ ਦਿਆਂਗੇ, ਪਰ ਆਪਾਂ ਨੂੰ ਵੀ ਪਤਾ ਲੱਗ ਚੁੱਕਿਆ ਵੀ ਜਦੋਂ ਪਿੰਡ ਵਾਸੀਆਂ ਨੇ ਐਕਸੀਅਨ ਤੱਕ ਸੰਪਰਕ ਬਣਾਇਆ, ਉਹ ਹੀ ਕਹਿੰਦੇ ਫੰਡ ਹੈ ਨਹੀਂਗਾ, ਹੁਣ ਠੇਕੇਦਾਰ ਸਾਹਿਬ ਤਾਂ ਕੋਲੋਂ ਦੇਣੋਂ ਹੀ ਰਹੇ। ਇਸ ਵਾਸਤੇ ਆਪਾਂ ਉੱਚ ਅਧਿਕਾਰੀਆਂ ਤੱਕ ਇਹ ਗੱਲ ਨੂੰ ਲੈ ਕੇ ਜਾਂਦੇ ਆ ਤੇ ਉੱਥੋਂ ਕੀ ਇਨਸਾਫ ਮਿਲਦਾ, ਲੋਕਾਂ ਦਾ ਜਿਹੜਾ ਟੈਕਸ ਆ ਉਹ ਫਿਰ ਕਿੱਥੇ ਜਾ ਰਿਹਾ, ਕਿਸ ਤਰ੍ਹਾਂ ਕਰਕੇ ਸਮੱਸਿਆਵਾਂ ਜਿਉਂ ਦੀਆਂ ਤਿਉਂ ਆ। ਪਿਛਲੀ ਸਰਕਾਰਾਂ ਨਾਲੋਂ ਇਹ ਸਰਕਾਰ ਜਿਹੜੀ ਆ ਵੱਧ ਸਮੱਸਿਆ ਦਾ ਕਾਰਨ ਬਣਦੀ ਦਿਖਾਈ ਦੇ ਰਹੀ ਆ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਮੈਂ ਪੱਤਰਕਾਰ SATNAM SINGH, ਮੰਡੀ ਬਰੀ। ਮੈਂ ਟਾਈਗਰ ਪੰਜਾਬ ਨਿਊਜ਼ ਚੈਨਲ ਤੋਂ ਪੱਤਰਕਾਰ SATNAM SINGH ਬੋਲ ਰਿਹਾ ਸੀ ਸਰ।
ਹਾਂਜੀ, ਹਾਂਜੀ, ਹਾਂਜੀ।
ਇੱਕ ਸਰ ਨਾ ਵਿੜੰਗਾਂ ਤੋਂ ਖੋਖਰ ਨੂੰ ਜਾਣ ਵਾਲੀ ਲਿੰਕ ਸੜਕ ਦਾ ਨਾ ਪੁਲ ਬਣ ਰਿਹਾ ਹੈ ਨਵਾਂ।
ਅੱਛਾ ਜੀ।
ਪਰ ਉਹ ਪਿਛਲੇ ਕਾਫੀ ਸਮੇਂ ਤੋਂ ਬੰਦ ਹੋਇਆ ਪਿਆ ਹੈ ਤੇ ਉਹ ਜਿਹੜੀਆਂ ਇੱਧਰ ਪਿੰਡਾਂ ਦੀਆਂ ਬੱਸਾਂ ਹੈ ਨਾ, ਬੱਚੇ ਬੁੱਚੇ ਲੈ ਕੇ ਇੱਧਰ ਉੱਧਰ ਜਾਂਦੀਆਂ।
ਹਾਂਜੀ।
ਤੇ ਕਿਸਾਨਾਂ ਨੂੰ ਉਹਦੀਆਂ ਕਾਫੀ ਮੁਸ਼ਕਲਾਂ ਆ ਰਹੀਆਂ, ਕੀ ਵਜ੍ਹਾ ਹੋ ਸਕਦੀ ਹੈ? ਆਪਣੇ ਹੀ ਉਹ ਆਉਂਦਾ ਮਾਰਕੀਟ ਕਮੇਟੀ ਬਰੀਵਾਲਾ 'ਚ।
ਨਹੀਂ, ਮੈਂ ਨਾ ਇਹ PWD ਕੋਲ ਹੋਊਗਾ।
ਸਰ, ਉਹਨਾਂ ਨੇ ਤਾਂ ਕਿਹਾ ਹੈ ਵੀ ਉਹਨਾਂ ਦੇ ਅੰਡਰ ਆਉਂਦਾ ਹੈ, ਉਹਨਾਂ ਦੇ ਜਦੋਂ ਉਹਨਾਂ ਦੇ ਸਹਿਯੋਗ ਨਾਲ ਬਣਨਾ ਹੈ।
ਨਹੀਂ, ਉਹ ਤੇਰੀ ਇਹਨਾਂ ਨਾਲ ਗੱਲ ਹੋਈ ਹੈ PWD ਨਾਲ?
ਹਾਂਜੀ, ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀ, ਬੈਠਕ ਹੋ ਗਈ।
ਨਹੀਂ, ਸਰਾਏ ਨਾਗਾ ਤੋਂ?
ਨਹੀਂ, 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 ਖੋਖਰ ਤੋਂ ਵੜਿੰਗਾ, ਵੜਿੰਗਾ ਤੋਂ ਖੋਖਰ ਨੂੰ ਸੜਕ ਜਾਂਦੀ ਹੈ ਜੀ।
ਵੜਿੰਗਾ ਤੋਂ ਖੋਖਰ ਨੂੰ?
ਹਾਂਜੀ, ਖੋਖਰ।
ਹਾਂ, ਠੀਕ ਆ, ਨਿੱਕਾ ਜਿਹਾ ਪੁਲ ਆ ਜਿਹੜਾ?
ਹਾਂ, ਨਿੱਕਾ ਜਿਹਾ, ਅਧੂਰਾ ਪਿਆ, ਕਾਫੀ ਸਮੱਸਿਆ ਦਾ ਕਾਰਨ ਬਣ ਰਿਹਾ।
ਨਹੀਂ, ਉਹ ਤਾਂ ਬਣੀ ਜਾਂਦਾ ਸੀ ਯਾਰ।
ਨਹੀਂ, ਉਹ ਰੁਕਿਆ ਹੈ ਨਾ ਜੀ ਪਿਛਲੇ 20 ਦਿਨਾਂ ਤੋਂ, ਮਹੀਨੇ ਤੋਂ ਕੱਖ ਵੀ ਨਹੀਂ ਹੋ ਰਿਹਾ।
ਨਹੀਂ, ਮਹੀਨਾ ਨਹੀਂ ਗਾ, ਅਸੀਂ ਜਾਂਦੇ ਰਹੇ ਨਾ ਮੰਡੀਆਂ 'ਚ, ਤੇ ਉਦੋਂ ਕੰਮ ਚੱਲਦਾ ਸੀ ਉਹਦਾ।
ਬਸ ਫਿਰ ਉਹ ਉਦੋਂ ਦਾ ਹੀ ਰੁਕ ਗਿਆ, ਉੱਪਰ ਸਲੈਬ ਹੀ ਪਾਉਣ ਵਾਲੀ ਰਹਿ ਗਈ, ਬਾਕੀ ਪੁਲ ਦੀਆਂ ਕੰਧਾਂ ਕੁੰਧਾਂ।
ਪਾਸੇ ਤੇ ਚਮਾ ਜਿਹਾ ਬਣਾਇਆ ਜਾਂਦੇ ਉਹ।
ਕਦੋਂ ਤੱਕ ਬਣਾ ਦਿਓਗੇ ਜੀ?
ਉਹ ਮੈਂ ਕਰ ਲਗਾ ਲੂੰਗਾ ਨਾ ਕੋਈ ਟੀਮ।
ਓਕੇ ਸਰ। ਬਸ।
ਹੁਣ ਬਣੂਗਾ।
ਆ ਕਿਹਦਾ ਆ ਗਿਆ? ਹੈਲੋ। ਹਾਂਜੀ। PWD ਚੋਂ ਐਕਸੀਅਨ ਸਾਹਿਬ ਸਰ?
ਕੌਣ ਬੋਲ ਰਹੇ?
ਪੱਤਰਕਾਰ SATNAM SINGH, ਟਾਈਗਰ ਪੰਜਾਬ ਨਿਊਜ਼ ਤੋਂ ਗੱਲ ਕਰ ਰਿਹਾ ਸੀ ਸਰ।
ਦੁਬਾਰਾ ਬੋਲਣਾ ਜੀ।
ਹਾਂਜੀ?
ਦੁਬਾਰਾ ਦੱਸਣਾ, ਕੌਣ ਬੋਲ ਰਹੇ?
SATNAM SINGH ਪੱਤਰਕਾਰ, ਟਾਈਗਰ ਪੰਜਾਬ ਨਿਊਜ਼ ਚੈਨਲ ਤੋਂ ਬੋਲ ਰਿਹਾ ਜੀ।
ਹਾਂਜੀ, ਹਾਂਜੀ।
ਸਰ, ਇੱਕ ਵੜਿੰਗਾ ਤੋਂ ਖੋਖਰ ਨੂੰ ਜਾਂਦਾ ਡਰਿੰਕ ਆਪਣੀ ਨੂੰ, ਉਹ ਪੁਲ ਜਿਹੜਾ ਉਹ ਕ੍ਰਾਸ ਕਰਦਾ ਸੜਕ ਨੂੰ।
ਹਾਂਜੀ, ਹਾਂਜੀ।
ਉਹ ਸਾਰਾ ਅਧੂਰਾ ਪਿਆ, ਕਾਫੀ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਕੀ ਕਹਿਣਾ ਇਹਦੇ ਬਾਰੇ, ਕਾਹਦੇ ਤੋਂ ਰੁਕ ਗਿਆ ਵਿਚਾਲੇ ਜੀ?
ਤੇ ਫੰਡਸ ਨਹੀਂ ਆ ਰਹੇ ਜੀ।
ਸਰ, ਇੱਕ ਪਿੰਡ ਵੜਿੰਗ ਤੋਂ ਨਾ ਖੋਖਰ ਨੂੰ ਜਾਣ ਵਾਲੀ ਲਿੰਕ ਸੜਕ ਤੇ ਨਾ ਆਪਣੇ ਵੱਲੋਂ ਪੁਲ ਬਣਾਇਆ ਜਾ ਰਿਹਾ, ਪਰ ਉਹ ਵਿਚਾਲੇ ਹੀ ਰੁਕ ਗਿਆ। ਕਾਫੀ ਸਮੱਸਿਆ ਆ ਰਹੀਆਂ, ਬੱਚੇ ਸਕੂਲਾਂ ਵੱਲ ਨਹੀਂ ਆ ਜਾ ਰਹੇ।
ਹਾਂਜੀ, ਹਾਂਜੀ।
ਤੇ ਉਹਦੇ ਬਾਰੇ ਚ ਜਾਣਨਾ ਚਾਹੁੰਦੇ ਜੀ, ਕਿਸ ਵਜ੍ਹਾ ਨਾਲ ਰੁਕ ਗਿਆ ਜੀ?
ਨਹੀਂ ਸਰ, ਉਹਦੇ ਫੰਡਸ ਨਹੀਂ ਆਏ।
ਇਹ ਕਦੋਂ ਤੱਕ ਆ ਸਕਦੇ ਆ ਜੀ?
ਹੁਣ ਮੰਡੀ ਬੋਰਡ ਨੂੰ ਪਤਾ ਕਿ ਮੰਡੀ ਬੋਰਡ ਤੋਂ ਪੈਸੇ ਆਣੇ ਆ ਤੇ ਮੰਡੀ ਬੋਰਡ ਤੋਂ ਫੰਡਸ ਨਹੀਂ ਆਣੇ।
ਤੇ ਕੋਈ ਸਮਾਂ ਕਿੰਨਾ ਲੱਗ ਸਕਦਾ ਤੁਹਾਡੇ ਮੁਤਾਬਕ?
ਫੰਡ ਆਉਣ ਤੋਂ, ਜਦੋਂ ਫੰਡਸ ਆ ਗਏ, ਉਹਦੇ ਬਾਅਦ ਨਾਲ ਦੀ ਨਾਲ ਕੰਮ ਅਸੀਂ ਪੂਰਾ ਕਰ ਦਾਂਗੇ ਬਸ।
ਓਕੇ।